ਆ ਐਨਡੀਐਲ ਦੀ ਟੀਮ ਆਈ ਨਾਲ ਸਾਡੇ ਕੀ ਕੀ ਆਉਣਾ ਨਹੀਂ ਸਾਬੇ ਇਹ ਨਹੀਂ ਆਉਣਾ ਇਹਦੇ ਚੋਰੀ ਦਾ ਡਰਿਆ ਹੁਣ ਕੇ ਜਦੋਂ ਦੇਖ ਖਾਲੀ ਹੋ ਜਾਂਦੇ ਨਾ ਬੰਦੇ ਚੱਲ ਪਾਓ ਆ来 ਦੇਖ ਲਓ ਜੀ ਚੱਲ ਆ ਦੇਖ ਖਾ ਲਾਂਗੇ ਤੁਹਾਨੂੰ ਆ来 ਮਗਰ ਆਲੋ ਹਾਂ ਜੀ ਹਾਂ ਜੀ ਤੁਹਾਡੇ ਦਰਸ਼ਕਾਂ ਨੂੰ ਨਹੀਂ ਤਾਂ ਤੁਸੀਂ ਚੱਲ ਪਾਓ ਨਹੀਂ ਨਹੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ ਔਰਤ ਮੈਂ ਵੇਖੀ ਕੋਈ ਨਹੀਂ ਮਿੱਠੀ ਕੱਢ ਜੇ ਮੈਂ ਮੈਂ ਜਦੋਂ ਦਾ ਤੁਹਾਨੂੰ ਦੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਛੱਡਿਆ ਵੀ ਆਹ ਵੇਖੋ ਅੱਛਾ ਫੇ ਮੇਰੇ ਇੱਕ ਰਿਕਵੈਸਟ ਮੰਗ ਲਵਾਂ ਕੁਛ ਚੱਲ ਪੋੜੋ ਤੇ ਜਮਾਨ ਨੂੰ ਕੁਛ ਨਹੀਂ ਹੁੰਦਾ ਪਤਾ ਕੀ ਬੇਟਾ ਸਾਡੇ ਇੱਥੇ ਤੋਂ ਥੋੜਾ ਜਨਾ ਪਿੱਛੇ ਫਿਰ ਬਹੁਤ ਸਮਾਇਆ ਕਿਉਂ ਇੱਥੇ ਸੰਤਰਿਆ ਮਾਝੂਰੀ ਆ ਹੋਰ ਬੜੇ ਨੇ ਸਮਾਨ ਬਣਾਉਣ ਕੋਲ ਆ ਜਾਂਦੇ ਹੁੰਦੇ ਜਾਇਆ ਇਹਨੇ ਪਾਣੀ ਚੀ ਨੀ ਕੋਈ ਲੇਡੀ ਸਟਾਫ ਆ ਰਿਹਾ ਸੀ ਜੇ ਡੀਸ ਨੂੰ ਤਾਂ ਭੇਜ ਦੋ ਨਹੀਂ ਉਹਨੇ ਜਾਣਾ ਨਹੀਂ ਜੇ ਆਪਾਂ ਕਹਾਗੇ ਤਾਂ ਚਲ ਜਾਣਗੇ ਲੇਡੀਸ ਦਾ ਭੇਜ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਐਡਾ ਡੇਡਾ ਤੇ ਨਹੀਂ ਹੈਗੇ ਨੇ ਥੋੜੇ ਥੋੜੇ ਇਹ ਬਾਕੀ ਮੈਡਲ ਲੈ ਗਏ ਅਸੀਂ ਇਹਨਾਂ ਨੂੰ ਕਿੰਡ ਇਹ ਦੋ ਦੋ ਇੱਕ ਜੀ ਰਹਿ बोल भी यही रिक्वेस्ट है कि तुझे चल चलपा कुछ नहीं होता है इसके तो साथ की पोस्ट हैगी है इसमें होगा कि कोई ले अपना बंदा रह लो साथ जाती के लेडीज पीछे को तो दिक्कत नहीं आएगी लेडीज मेरे मेरे बेज भी पीछे थोड़ी दिक्कत आएगी भी पीछे पानी पूरी देनी है कितनी कोई पानी चढ़ा के देना ये पानी दो ढाई घण था उतर गया ਦੇ ਡੰਗਰਾਂ ਵਾਲੇ ਡੇਰੇ ਦੇ ਡੰਗਰ ਗਏ ਨਾ ਪੇਟਰ ਹਾਂ ਉਹਨੂੰ ਰਸ਼ੇ ਪਾਣੀ ਪੂਰੀ ਤਾੜੀ ਨਹੀਂ ਹੈਗੀ ਕਿੰਨੇ ਡੰਗਰ ਹੈਗੇ ਮੈਂ ਅੱਜ ਵੈਕਟਰੀ ਆਪਣੇ ਵੀ ਨਾਲ ਲੈ ਕੇ ਆਂਦੇ ਹਾਂ ਜੀ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸ ਦੋ ਕਿੰਨੇ ਡੰਗਰ ਹੈਗੇ ਠੀਕ ਹੈ ਉਹਦੇ ਤਾਂ ਨਹੀਂ ਬੱਲੇ ਮੇਰਵਲ ਸਿੰਘ ਤੇ ਆਪਣਾ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ ਫੋਨ ਜਾਣ ਕੇ ਜਿਹਦਰ ਜੀ ਘੰਟੇ ਤੱਕ ਉਹਨਾਂ ਨੂੰ ਖ਼ਬਰਾਂ ਕੁਝ ਕੋਈ ਨਹੀਂ ਕੋਈ ਨਹੀਂ ਕਰਦਾਂਗੇ ਆ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਦੇ ਡੰਗਰ ਪਿੰਡ ਗਏ ਨੇ ਪਿੰਡ ਕੋਈ ਨਹੀਂ ਕਿਸਰ ਉਹ ਵੀ ਲੰਮੜਦਾਰ ਵਾ ਤੇ ਨਿਰਮਨ ਸਿੰਘ ਲੰਮੜਦਾਰ ਆਪਾਂ ਉੱਥੇ ਪਹੁੰਚਾ ਦੇਣੀ ਕੋਈ ਤੁਸੀਂ ਪਹੁੰਚਾ ਦਿਓ ਉਹਨਾਂ ਨੂੰ ਰਸਲਪਾਲੀ ਮੈਂਨੋ ਇਹ ਇੱਥੇ ਕਿਸੇ ਕੋਲ ਪਾਣੀ ਦੀ ਐਂਡ ਮੈਡੀਸਿਨ ਦੀ ਲੋੜ ਹੈ ਮੈਡੀਸਿਨ ਕਿਸੇ ਦੀ ਰੱਖ ਲਓ ਫਿਰ ਰੱਖ ਲਓ ਬਾਬਾ ਜੀ ਰੱਖ ਲਓ ਬਾਬਾ ਸਾਰੀਆਂ ਪਿੰਡ ਚਲੇ ਗਏ ਬਾਬਾ ਜੀ ਰੱਖ ਲਓ ਕਿਸੇ ਨੂੰ ਜ਼ਰੂਰਤ ਪੈ ਜੂਗੀ ਹਾਂ ਮੈਡੀਕ ਹਲੋ ਮਾਰੇ ਜੋਰਾ ਦਾ ਇਹਨਾਂ ਦੇ ਘਰੋਂ ਮੇਨ ਖਦਾ ਜੋਰਾ ਦਾ ਆ ਇੱਕ ਮਿੰਟ ਧੰਨਵਾਦ ਕਹੀ ਠੀਕ ਹੈ ਐਸੋ ਜੇ ਇਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਬੱਚਾ ਏਡੇ ਏਡੇ ਲੈਗ ਬੱਚੇ ਨੇ ਸਾਰੇ ਦਰਿਆ ਤੇ ਫੇਰੇ ਨੇ ਪਹਿਲੇ ਬੰਦੇ ਨੇ ਅਸੀਂ ਸਾਡੇ ਮੰਨ ਦੇ ਵਿੱਚ ਮੈਡੀਸਨ ਸਾਡੀ ਸਾਡੇ ਮੰਨ ਦੇ ਵਿੱਚ ਨਾ ਬੇਟਾ ਜੀ ਸਾਡੇ ਮੰਨ ਦੇ ਵਿੱਚ ਬਹੁਤ ਸਤਿਕਾਰੇ ਦਾ ਥਾਣਾ ਸਾਡੇ ਨਾਲ ਸਾਡੇ ਬੱਚੇ ਨੇ ਬਾਹਰ ਅਹੀ ਉਹ ਡੱਬਾ ਪਿਆ ਉਹ ਡੱਬਾ ਪਿਆ ਤੇ ਅਮਰੇ ਇਹਦੇ ਕੋਲ ਡਰਦੇ ਚੁੱਕੇ ਥੋੜਾ ਉਹਨੂੰ ਕੱਢਦੇ ਅਹੀ ਉਹ ਇੱਕ ਨਵਾਂ ਵਸਿਦਾ ਫੜ ਰਿਹਾ ਅਸੀਂ ਚੈਨਲ ਵਿੱਚ ਭੇਜਿਆ ਪੁਲਿਸ ਕਰਾਉਣ ਲਈ ਇਹ ਤਾਂ ਪੁਲਿਸ ਆ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਕਸਰ ਸਾਡੇ ਸਾਨੂੰ ਆ ਜਾਣ ਕਿ ਤੇ ਪੁੱਛਣ ਦੇ ਆ ਪੀਪੀ ਸੀ